ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Karamveer boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਲਾਈਨਿੰਗ ਵਾਲੇ ਸੂਟ ਤੇ ਆ ਜਿਹੜੀ ਪੱਟੀ ਹੁੰਦੀ ਹੈ ਆਪਣੀ ਫਿਨਿਸ਼ਿੰਗ ਪੱਟੀ, ਇਹ ਕਿਸ ਤਰ੍ਹਾਂ ਲਾਉਣੀ ਆ। ਇਹਦੇ ਆਪਾਂ ਜੀ ਨਿਸ਼ਾਨੀ ਲਾ ਲੈਣੀ ਹੈਗੀ। ਆਹ ਦੇਖੋ, ਇੱਥੇ ਜਿੱਥੇ ਜਿੱਥੇ ਆਪਾਂ ਪੱਟੀ ਲਾਉਣੀ ਆ। ਇਹ ਆਪਾਂ ਸੂਟ ਨਾ ਠੀਕ ਕੀਤਾ ਹੈਗਾ, ਮਤਲਬ ਵੀ ਆਪਾਂ ਇਹਦੇ ਜਿਹੜਾ ਸੀਗਾ ਇਹਦੀ ਹਿੱਪ ਘੱਟ ਸੀਗੀ ਤੇ ਇਹਨੂੰ ਆਪਾਂ 20 ਇੰਚ ਹਿੱਪ ਨੂੰ ਆਪਾਂ 21 ਇੰਚ ਹਿੱਪ ਕਰਿਆ ਏ। ਉਹਦੇ ਵਿੱਚ ਆਪਣੇ ਜਿਹੜਾ ਫੋਲਡਿੰਗ ਵਾਸਤੇ ਕੱਪੜਾ ਘਟਦਾ ਸੀਗਾ। ਇਹਦੇ ਵਿੱਚ ਹੁਣ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਇਹ ਸੂਟ ਤਿਆਰ ਕਰਾਂਗੇ। ਜਦੋਂ ਆਪਾਂ ਹਿੱਪ ਕੋਲੋਂ ਵੀ ਜਾਣੀ ਕਿ ਆਪਣਾ ਕੋਈ ਕੱਪੜਾ ਭੀੜਾ ਹੋ ਜਾਂਦਾ, ਜਿਹੜਾ ਆਪਾਂ ਉਹ ਖੁੱਲ੍ਹਾ ਕਰਨਾ ਹੋਵੇ, ਤਾਂ ਇਹ ਖੁੱਲ੍ਹਾ ਕਰਨ ਦਾ ਤਰੀਕਾ ਹੈਗਾ। ਇਹ 'ਤੇ ਆਪਾਂ ਪੱਟੀ ਲਾ ਕੇ ਖੁੱਲ੍ਹਾ ਵੀ ਕਰ ਸਕਦੇ ਹਾਂ ਸੂਟ ਨੂੰ। ਇਹ ਆਪਣਾ ਵੀ ਜਾਣੀ ਕਿ ਪੁਰਾਣਾ 2 ਸਾਲ ਸੂਟ ਹੈਗਾ ਤੇ ਇਹਨੂੰ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਖੁੱਲ੍ਹਾ ਕੀਤਾ ਹੈਗਾ। ਹੁਣ ਫੋਲਡਿੰਗ ਵਾਸਤੇ ਆਪਣੇ ਕੋਲੇ ਕੱਪੜਾ ਨਹੀਂ ਨਾ ਬਚਦਾ, ਇਸ ਲਈ ਆਪਾਂ ਫਿਨਿਸ਼ਿੰਗ ਪੱਟੀ ਲਾ ਦਿੱਤੀ। ਠੀਕ ਹੈ ਜੀ। ਇਹਨੂੰ ਆਪਾਂ ਇੱਥੇ ਇੱਥੇ ਲਾਈ ਜਾਣਾ ਹੈਗਾ ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਆ। ਇੱਥੋਂ ਮੋੜ ਤੋਂ ਆਪਾਂ ਇਹਦੇ ਵਿੱਚ ਹੀ ਫੋਲਡ ਕਰ ਦੇਣਾ। ਠੀਕ ਹੈ ਜੀ, ਇੱਕ ਪਾਸੇ ਆਪਾਂ ਪੱਟੀ ਲਾਤੀ ਆ, ਹੁਣ ਆਪਾਂ ਦੂਸਰੇ ਪਾਸੇ ਵੀ ਲਾ ਕੇ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਇਸ ਜਗ੍ਹਾ ਤੇ ਲਾਵਾਂਗੇ ਪੱਟੀ। ਇੱਧਰ ਆਪਾਂ ਇੱਥੋਂ ਐਂ ਫੋਲਡ ਕਰਕੇ ਰੱਖ ਲੈਣਾ ਹੈਗਾ, ਫੋਲਡ ਕਰ ਲੈਣਾ ਇੱਥੋਂ ਆਪਾਂ ਐਂ। ਲਿਓ,
ਮੰਮੀ, ਮੇਰੀ ਮੈਡਮ ਕਹਿੰਦੀ।
ਫੋਲਡ ਕਰਨਾ ਇੱਥੋਂ ਐਂ।
ਮੰਮੀ, ਗੱਲ ਕਰ।
ਇੱਥੋਂ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਧਰਾਂਗੇ ਕਿਉਂਕਿ ਆਪਣੀ ਕੰਨੀ ਆ ਇਹ।
ਨਾਲੇ ਆਪਣਾ ਸੂਟ ਖੁੱਲਾ ਹੋ ਜਾਊਗਾ ਜੀ ਤੇ ਨਾਲੇ ਆਪਣੇ ਸੂਟ ਦੀ ਜਿਹੜੀ ਗ੍ਰੇਸ ਆ ਹੋਰ ਵੀ ਵੱਧ ਜੂਗੀ ਆ ਪੱਟੀ ਦੇ ਨਾਲ। ਆਪਾਂ ਸੂਟ ਨੂੰ ਖੁੱਲਾ ਕਰਕੇ ਤੇ ਉਹਦੇ ਤੇ ਆਹ ਟ੍ਰੈਂਡਿੰਗ ਪੱਟੀ ਲਾ ਦਿੱਤੀ ਆ। ਤੁਹਾਨੂੰ ਮੈਂ ਐਂਡ ਤੇ ਇਹਦੀ ਲੁੱਕ ਦਿਖਾਉਂਗੀ ਕਿਸ ਤਰ੍ਹਾਂ ਦੀ ਆਈ ਆ। ਠੀਕ ਹੈ ਜੀ। ਆਪਾਂ ਭੀੜੇ ਸੂਟ ਨੂੰ ਖੁੱਲਾ ਕਰਨ ਦਾ ਤਰੀਕਾ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਉਹ ਸੂਟ ਨੂੰ ਖੁੱਲਾ ਕਰ ਸਕਦੇ ਹਾਂ। ਜਿਹੜਾ ਆਪਣਾ ਪਹਿਲਾਂ ਵਾਲੇ ਸੂਟ ਆਪਣੇ ਵਿਆਹ ਵੇਲੇ ਦੇ ਪਏ ਆ, ਉਹ ਭੀੜੇ ਹੋ ਜਾਂਦੇ ਆਪਣੇ ਸੂਟ, ਉਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਖੁੱਲਾ ਕਰ ਸਕਦੇ ਹਾਂ। ਠੀਕ ਹੈ ਜੀ। ਆਪ ਇਸ ਤਰ੍ਹਾਂ ਲਾ ਲਈਏ, ਇਹਨੂੰ ਆਪਾਂ ਐ ਫੋਲਡ ਕਰ ਦਾਂਗੇ, ਇਹ ਆਪਣੀ ਪੱਟੀ ਨਿਕਲੂਗੀ ਇੱਥੋਂ। ਠੀਕ ਹੈ ਜੀ। ਇਹਦੇ ਤੇ ਆਪਾਂ ਤਰਪਾਈ ਕਰ ਲਾਂਗੇ ਇਹਨੂੰ ਐ ਫੋਲਡ ਕਰਕੇ। ਤੁਹਾਨੂੰ ਮੈਂ ਦਿਖਾਉਣੀ ਆ, ਵੀਡੀਓ ਨਾਲ ਬਣੇ ਰਹੋ ਜੀ। ਐਂਡ ਤੇ ਇਹਦੀ ਕਿਸ ਤਰ੍ਹਾਂ ਲੱਗਦੀ ਹੈ, ਇਹਦੀ ਮਤਲਬ ਗ੍ਰੇਸ ਕਿਸ ਤਰ੍ਹਾਂ ਆਉਂਦੀ ਹੈ ਇਹਦੀ। ਆਪਾਂ ਮੂਹਰਲੇ ਪਾਸੇ ਤੇ ਲਾ ਦਿੱਤੀ ਆ ਫਰੰਟ ਪੇਜ ਤੇ। ਹੁਣ ਆਪਾਂ ਪਿਛਲੇ ਸਾਈਡ ਤੇ ਲਾਵਾਂਗੇ ਇਹਦੀ ਜਿਹੜੀ ਪੱਟੀ ਆ। ਇਹਦੇ ਤੇ ਆਪਾਂ ਨਿਸ਼ਾਨੀਆਂ ਲਾਵਾਂਗੇ ਪਹਿਲਾਂ, ਫਿਰ ਆਪਾਂ ਇਹਦੇ ਤੇ ਪੱਟੀ ਲਾਵਾਂਗੇ। ਹਾਂਜੀ, ਹੁਣ ਆਪਾਂ ਦੂਸਰੀ ਸਾਈਡ ਲਾਵਾਂਗੇ ਇਹਦੇ ਪੱਟੀ। ਇੱਕ ਸਾਈਡ ਤੇ ਆਪਾਂ ਲਾ ਲਈ, ਹੁਣ ਆਪਾਂ ਇਹਦੀ ਇਸ ਸਾਈਡ ਤੇ ਲਾਵਾਂਗੇ ਪੱਟੀ। ਇਹ ਆਪਣਾ ਜਿਹੜਾ ਪੈਰ ਆ ਉਹ ਇਸ ਸਾਈਡ ਵਾਲਾ ਚੜਾਇਆ ਵਾ, ਇਸ ਲਈ ਆਪਾਂ ਇੱਧਰਲੇ ਪਾਸਿਓਂ ਲੱਗਾਂਗੇ ਪਾਈਪਿੰਗ ਲਾਉਣ, ਪੱਟੀ ਲਾਉਣ।